ਆ ਦਿਖਾਈ ਮਾੜਾ ਜਾ ਆ ਦਿਖਾ ਦੇ ਇੱਥੋਂ ਲੈ ਕੇ ਉਹ ਤੱਕ ਦਿਖਾਈ ਕਰਾ ਉਹ ਤੱਕ ਦਿਖਾ ਦੇ ਐ ਨੂੰ ਤੁਰਿਆ ਤੁਰਿਆ ਐ ਨੂੰ ਦਿਖਾ ਦੇ ਉਹ ਤੱਕ ਸਾਰੇ ਫੂਕ ਤੇ ਲਾ ਕੇ ਅੱਗ ਇਹ ਲੋਕ ਇੰਨੀ ਘਟੀਆ ਕਰਤੂਤ ਦੇ ਮਾਲਕ ਆ ਇਹ ਨਹੀਂ ਸਮਝ ਸਕਦੇ ਇਹ ਨਹੀਂ ਇਸ ਗੱਲ ਨੂੰ ਕਦੇ ਸਮਝਣਗੇ ਫਿਰ ਜਦੋਂ ਇਹਨਾਂ ਦੇ ਕੁਦਰਤ ਵੱਲੋਂ ਬਾਹ ਪੈਂਦੀ ਹੈ ਨਾ ਫਿਰ ਇਹ ਚੀਕਾ ਮਾਰਦੇ ਆ ਸਾਡੀ ਗੜਿਆਂ ਨੇ ਫਸਲ ਮਾਰਤੀ ਸਾਡੇ 10 ਗੱਟੇ ਘਟ ਨਿਕਲੇ ਝਾੜ ਘਟ ਗਿਆ ਸਾਡਾ ਮੁੰਡਾ ਚੱਟੇ ਤੇ ਲੱਗ ਗਿਆ ਸਾਡਾ ਕੋਈ ਐਕਸੀਡੈਂਟ ਤੇ ਮਰ ਗਿਆ ਤੁਸੀਂ ਕਿੰਨੇ ਰੁੱਖਾਂ ਦੇ ਕਾਤਲੋਂ ਸੋਚਿਆ ਕਦੇ ਹਰ ਸਾਲ ਪੰਜਾਬ ਦੇ ਵਿੱਚ ਲੱਖਾਂ ਰੁੱਖਾਂ ਨੂੰ ਮਾਰ ਦਿੱਤਾ ਜਾਂਦਾ ਇਹਨਾਂ 'ਚ ਵੀ ਜਾਨ ਹੈ ਇਹ ਵੀ ਮਹਿਸੂਸ ਕਰਦੇ ਆ ਸੋਚਦੇ ਆ ਦਰਦ ਨੂੰ ਸਮਝਦੇ ਆ ਖੁਸ਼ੀ ਨੂੰ ਮਾਣਦੇ ਆ ਗਰਬਾਣੀ ਕਹਿੰਦੀ ਆ ਮੈਂ ਨਹੀਂ ਕਹਿੰਦਾ ਇਹ ਜੜ ਜੂਨੀ ਚੋਂ ਆਉਂਦੇ ਆ ਅੰਡਜ ਜੇਰਜ ਸਿੱਧਜ ਕਿੰਨੀ ਉਤਪਤ ਖਾਨ ਬਹੁਤ ਰੱਛਦੀ ਨਹੀਂ ਜਿੰਨੀ ਉਤਪਤੀ ਹੋਈ ਆ ਇਹਨਾਂ ਚੀਜ਼ਾਂ ਤੋਂ ਹੋਈ ਆ ਪੰਜਾਬ ਦੇ ਲੋਕੋ ਸਮਝੋ ਕੀ ਇੱਥੇ ਗੀੜੇ ਲਾ ਕੇ ਦੋ ਪਿੱਛੇ ਕਰਕੇ ਨਹੀਂ ਅੱਗ ਆਪਾਂ ਲਾ ਸਕਦੇ ਨਹੀਂ ਸਾਨੂੰ ਸਰਦਾ ਅਗਲਾਏ ਬਣਾ ਲਾ ਲਓ ਅੱਗ ਪਿੱਛੇ ਕਰਕੇ ਲਾ ਦਿਓ ਯਾਰ ਲੱਖਾਂ ਦਰਤ ਤੁਸੀਂ ਪੰਜਾਬ ਦੇ ਵਿੱਚ ਹਰ ਸਾਲ ਫੋਕਦੇ ਹੋ ਇਸੇ ਕਰਕੇ ਅੱਜ ਪੰਜਾਬੀ ਕੋਲ ਤੁਸੀਂ ਔਖੇ ਹੋ ਸੁਖੀ ਹੋ ਹਰ ਬੰਦਾ ਬਿਮਾਰ ਆ ਫਸਟਾਨ ਭਰੇ ਪਏ ਆ ਚੀਕਾਂ ਪੰਗਾਂ ਛੋਡੀਆਂ ਬਾਈ ਦੀਆਂ ਪਰ ਸੋਚੋ ਯਾਰ ਮੈਂ ਛੋੜੇ ਚਤਨਾ ਨੂੰ ਅਗਲਾ ਮਾ ਮੜੀ ਜੀ ਨੇੜੇ ਕਰਾਂ ਛੋੜੇ ਮੈਂ ਮੜਾ ਲਾ ਕੇ ਲੰਬੂ ਕੇ ਚੀਨਾ ਲਪੇਟ ਕੇ ਦੀਰ ਕੇ ਡੰਡੇ ਦੇ ਉੱਤੇ ਉੱਤੇ ਲਾ ਕੇ ਮੜਾ ਪਰਦਾ ਛੋੜੇ ਨੇੜੇ ਕਰਾਂ ਕਿਤਰਾ ਦੇ ਮਾਰਾਂਗਾ ਨਾ ਫੜਤੋਂਗੇ ਨਾ ਤੇ ਯਾਰ ਤੁਸੀਂ ਐਡੇ ਐਡੇ ਦਰਦ ਖੜੀ ਫੂਕਦੇ ਕੋਈ ਦਰਦ ਨਹੀਂ ਯਾਰ ਹੁੰਦੇ ਨੇ ਯਾਰ ਇਹ ਵੀ ਬਲਕਦੇ ਚੀਕਾਂ ਮਾਰਦੇ ਅੱਗ ਲੱਗਦੀ ਹੈ ਚਾਉਂਦੇ ਜੀ ਮੈਂ ਆਪਾਂ ਬੰਦੇ ਨੂੰ ਸਾੜ ਕੇ ਤੁਸੀਂ ਚਾਉਂਦੇ ਨੂੰ ਸਾੜ ਇਹ ਅੱਖ ਮੈਂ ਚਾਲ ਵੀ ਭੁਗਤੋਗੇ ਹੋਰ ਵੀ ਮੇਰੀ ਗੱਲ ਚੇਤੇ ਰੱਖ ਹਰ ਸਾਲ ਮੈਂ ਕੜਪਦਾ ਹਰ ਸਾਲ ਅਸੀਂ ਹਜ਼ਾਰਾਂ ਲੋਕ ਰੱਖ ਲਾਉਨੇ ਆ ਆ ਹੁਣ ਇੰਨੀ ਗਰਮੀ ਆ ਪਾਣੀ ਪਾਉਂਦੇ ਫਿਰਦੇ ਆ ਇਹ ਮਿੰਟ ਤੇ ਲਾ ਕੇ ਸੀਖ ਹੋ ਜਾਂਦੇ ਆ ਯਾਰ ਆਉ ਮਚਾਏ ਪਿਆ ਆ ਮੇਰੇ ਪਿੰਡ ਦੇ ਲੋਕਾਂ ਦੀ ਕਰਤੂਤ ਆ ਇਹ ਤੇ ਮੇਰੇ ਪਿੰਡ ਚ ਮਚਾਏ ਹੋਏ ਆ ਹਰ ਸਾਲ ਮੈਂ ਲਾਉਣਾ ਹੋਰਥੇ ਕਹਾਂ ਇੱਕ ਨੇ ਅੱਗ ਲਈ ਪਈ ਆ ਉਹ ਦਿਖਾ ਦੇ ਅੱਗ ਵੀ ਦਿਖਾ ਦੇ ਇੱਧਰੋਂ ਵੀ ਦਿਖਾ ਦੇ ਅੱਗ ਆ ਵੀ ਦਿਖਾ ਦੇ ਆ ਦਿਖਾ ਆ ਚੱਲੀ ਜਾਂਦੀ ਦਿਖਾ ਆ ਦੇਖੀ ਉਹ ਦੇਖ ਉਹ ਚਲਦੀ ਆ ਨਾ ਅੱਗ ਦੇਖੋ ਮੜਾ ਜਾ ਉਹ ਮੋਟਰ ਤੇ ਖੜੇ ਉਹ ਬੰਦੇ ਦੀ ਕਰਤੂਤ ਵੀ ਦੇਖ ਲੋ ਪਤਾ ਨਹੀਂ ਕਿਹੜੇ ਸੱਜਣ ਨੇ ਅੱਗ ਲਾਈ ਆ ਉਹ ਦੇਖ ਲੈ ਉਹ ਮੋਟਰ ਤੇ ਖੜੇ ਵੀ ਨੇ ਮੋਟਰ ਦੇ ਨੇੜੇ ਵੀ ਆ ਦੇ ਗੜਾ ਲਾ ਉਹ ਜਿੰਨੀਆਂ ਡੇਕਾਂ ਖੜੀਆਂ ਮੋਟਰ ਤੇ ਉਹ ਸਾਰੀਆਂ ਬਚਣਗੀਆਂ ਆ ਆ ਕੁਛ ਕਰਦੇ ਆ ਫਿਰ ਅਸੀਂ ਦੁਖੀ ਆ ਜੀ ਗੁਰਦੁਆਰੇ ਜਾਣਗੇ ਅਰਦਾਸਾਂ ਕਰਨਗੇ हे परमात्मा ਸੱਚੇ ਪਾਤਸ਼ਾਹ ਸਾਡੀਆਂ ਝੋਲੀਆਂ ਭਰ ਦੇ ਸਾਨੂੰ ਖੁਸ਼ੀਆਂ ਲਿਆ ਖੁਸ਼ੀਆਂ ਥੋੜੇ ਸਵਾਹ ਆਉਣੀਆਂ ਫੇ ਕੁਦਰਤ ਦਾ ਕਿੱਡਾ ਵੱਡਾ ਖਲਵਾੜ ਕਰ ਰਿਓਂ ਕਹਿੰਦੇ ਸੋਚਿਆ ਵੀ ਇਹ ਕਾਦਰੇ ਰੱਬ ਆ ਜਿਹੜਾ ਜਿਹਨੂੰ ਤੁਸੀਂ ਲੱਭਦੇ ਫਿਰਦੇ ਹੋ ਕਹਿੰਦੇ ਹੋਰ ਇਹ ਕੁਦਰਤ 'ਚ ਬਸਦਾ ਹੈ ਇਹ ਕਣ-ਕਣ 'ਚ ਬਸਦਾ ਹੈ ਇਹ ਦਰਖਤਾਂ 'ਚ ਬਸਦਾ ਹੈ ਇਹ ਬਨਾਸਪਤੀ 'ਚ ਬਸਦਾ ਹੈ ਇਹ ਜਿਹੜੇ ਤੁਸੀਂ ਹਜ਼ਾਰਾਂ ਅੰਡੇ ਫੂਕੇ ਐ ਟਡੀਆਂ ਦੇ ਬੱਚੇ ਫੂਕੇ ਐ ਕਿੰਨੇ ਕਣ ਮਚਾਏ ਐ ਇਹ ਉਹਨਾਂ 'ਚ ਬਸਦਾ ਹੈ ਸਮਝੋ ਸਮਝੋ ਨਹੀਂ ਹੋਰ ਵੀ ਔਕੇ ਹੋਗੇ ਮੇਰੀ ਗੱਲ ਚੇਤੇ ਰੱਖੋ ਸਮਝਜੋ ਗੱਲ ਕੋਈ ਫਰਕ ਨਹੀਂ ਪੈਂਦਾ ਜੇ ਦੋ ਗੇੜੇ ਲਾਵਾਂ ਕਿੰਨੇ ਕ ਫਰਕ ਆ ਜੇ 5 ਲੀਟਰ ਤੇਲ ਵੀ ਬਚਾ ਲਵਾਂ ਟਰੈਕਟਰ ਦੇ ਨਾਲ ਯਾਰ ਕੀ ਫਰਕ ਪੈਂਦਾ ਪਰ ਨਹੀਂ ਸੋਨ ਨੂੰ ਅਕਲ ਨਹੀਂ ਆਉਣੀ ਪੱਤਾ ਪਨਾ ਕੇ ਅਕਲ ਨਹੀਂ ਤੁਨੂੰ ਆਈ ਨੁਕਸਾਨ ਕਰਾਈ ਜਾਂਦੇ ਹੋ ਜਵਾਨੀ ਸਾਡੀ ਮਰੀ ਜਾਂਦੀ ਆ ਜਵਾਨ ਸਾਡੇ ਪੈਦਾ ਹੁਣ ਹਟ ਗਏ ਬੁਰਾ ਹਾਲਤ ਜੀਮ ਨਿਕਲੀ ਪੈ ਗੱਠ ਦੀ ਲੋਕਾਂ ਦੀ ਹਰ ਇੱਕ ਬੰਦਾ ਬਿਮਾਰ ਹੈ ਦਵਾਈਆਂ ਲੈ ਕੇ ਤੁਨੂੰ ਨੀਂਦ ਆਉਂਦੀ ਆ ਪਰ ਤੁਸੀਂ ਨਹੀਂ ਅਕਲ ਲੈ ਸਕਦੇ ਇਹ ਗਰਵਾਣੀ ਕਹਿੰਦੀ ਆ ਬੰਦਿਆ ਸਮਝ ਲੈ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਐਵੇਂ ਨਹੀਂ ਕਿਹਾ ਨਾ ਪਾਣੀ ਨੂੰ ਸੰਭਦੇ ਹੋ ਨਾ ਧਰਤੀ ਨੂੰ ਸੰਭਿਆ ਜਿਹੜੀ ਮਾਂ ਹੈ ਤੇ ਨਾ ਹਵਾ ਨੂੰ ਆਪਣੇ ਪਿਓ ਗੁਰੂ ਨੂੰ ਸੰਭ ਰਹੀ ਔਖੇ ਹੋਗੇ ਔਖੇ ਹੋਗੇ ਬੰਦ ਲਓ ਮੇਰੀ ਗੱਲ ਨੂੰ ਲੜ ਬੰਦ ਲਓ ਪੱਲੇ ਬੰਦ ਲਓ ਨਾ ਇਹ ਬੇਅਕਲ ਬੇ ਗੈਰਤ ਤੇ ਖੁਦਦਰਜ ਲੋਕ ਬਣੋ ਆ ਦੇਖ ਲਓ ਆ ਫੁੱਕੇ ਵਿਆ ਦਿਖਾਉਣੇ ਤੁਹਾਨੂੰ ਆਓ ਦੇਖ ਲਿਓ ਚੱਕ ਦਾ ਕੰਮ ਉਧਰ ਵੀ